ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੇ ਨੈਸ਼ਨਲ ਹਾਈਵੇ ਤੇ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਰਾਹਤ ਕੈਂਪ ਲਗਾਇਆ ਗਿਆ। ਗੱਲਬਾਤ ਕਰ ਲੈਂਦੇ ਆ। ਹਾਂਜੀ ਸਰ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਹਰਜੀਤ ਸਿੰਘ ਕਾਹਲੋਂ ਜੀ, ਪ੍ਰਧਾਨ ਜਮਹੂਰੀ ਕਿਸਾਨ ਸਭਾ, ਜ਼ਿਲ੍ਹਾ ਗੁਰਦਾਸਪੁਰ।
ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੈਂਪ ਲਗਾਇਆ ਗਿਆ, ਇਹ ਦੱਸੋ ਜੀ।
ਇਹ ਪੰਜਾਬ ਪੱਧਰ ਦੇ ਉੱਤੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਹੜ੍ਹ ਪੀੜਤ ਇਲਾਕੇ ਦੇ ਵਿੱਚ ਦੂਰ ਦੁਰਾਡੇ ਤੋਂ, ਪੰਜਾਬ ਤੋਂ, ਪੰਜਾਬ ਤੋਂ ਬਾਹਰ ਤੋਂ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜੀਆਂ ਇੱਥੇ ਆ ਰਹੀਆਂ ਨੇ ਜਾਂ ਆਉਣਗੀਆਂ, ਉਹ ਦੂਰ ਹੋਣ ਕਰਕੇ, ਇਲਾਕੇ ਦੀ ਪਛਾਣ ਨਾ ਹੋਣ ਕਰਕੇ, ਅਸਲ ਦੇ ਵਿੱਚ ਕਿਹੜੇ ਪੀੜਤ ਕਿਸਾਨ ਨੇ ਜਾਂ ਵਿਅਕਤੀ ਨੇ, ਉਹਨਾਂ ਦੀ ਪਛਾਣ ਨਾ ਹੋਣ ਕਰਕੇ ਇਹ ਰਾਹਤ ਕੈਂਪ ਜਿਹੜੇ ਆ, ਇਹ ਤਿੰਨ ਕੈਂਪ ਲਾਏ ਗਏ ਆ। ਕਲਾਨੌਰ ਦੇ ਵਿੱਚ ਵੀ ਆ, ਅਜਨਾਲੇ 'ਚ ਵੀ ਆ ਤਾਂ ਪਿੱਛੇ ਗੁਰਦਾਸਪੁਰ ਵੀ ਆ। ਤੇ ਉਹ ਜਿਹੜੇ ਸੱਜਣ, ਜਿਹੜੀਆਂ ਜਥੇਬੰਦੀਆਂ ਇਹਨਾਂ ਹੜ੍ਹ ਪੀੜਤਾਂ ਦੀ ਜਿਹੜੀ ਸਹਾਇਤਾ ਕਰਨ ਆਉਣਗੀਆਂ, ਉਹ ਇੱਥੇ ਇਨਫੋਰਮੇਸ਼ਨ ਦੇ ਕੇ, ਇੱਥੇ ਸੂਚਨਾ ਦੇ ਕੇ ਅੱਗੇ ਜਾਣਗੀਆਂ, ਤਾਂ ਕਿ ਇਹ ਲੋਕਲ ਹੋਣ ਕਰਕੇ ਸਾਡਾ ਸੰਯੁਕਤ ਕਿਸਾਨ ਮੋਰਚੇ ਦੇ ਸਾਥੀ ਜਿਹੜੇ ਆ, ਉਹ ਲਗਾਤਾਰ ਇਸ ਕੈਂਪ ਦੇ ਵਿੱਚ ਬੈਠਣਗੇ। ਉਹ ਇਨਫੋਰਮੇਸ਼ਨ ਵੀ ਇਕੱਠੀ ਕਰਨ ਉਹਨਾਂ ਨੇ ਕੀਤੀ ਆ ਆਪਣੇ ਲਾਗੇ ਵੀ ਕਿਹੜੇ ਅਸਲ ਦੇ ਵਿੱਚ ਜਿਹੜੇ ਪੀੜਤ ਕਿਹੜੇ ਆ, ਤੇ ਉਹਨਾਂ ਤੱਕ ਜਿਹੜਾ ਸਮਾਨ ਜਿਹੜਾ ਉਹ ਪਹੁੰਚਾਇਆ ਜਾਏਗਾ ਉਹਨਾਂ ਕੋਲੋਂ। ਇਹ ਜਿਹੜੀ ਆ, ਅਹ, ਉਹ ਲਿਸਟਾਂ ਤਿਆਰ ਕਰਕੇ ਰੱਖਣਗੇ ਤੇ ਉਹ ਜਿਹੜੇ ਜਿਹੜੇ ਆਉਣਗੇ ਸਾਥੀ, ਆਪਣਾ ਸਮਾਨ ਲੈ ਕੇ ਆਉਣਗੇ ਜ- ਜਥੇਬੰਦੀਆਂ, ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਣ ਦੇ ਵਿੱਚ ਉਹਨਾਂ ਦੀ ਜਿਹੜੀ ਆ ਉਹ ਮਦਦ ਕਰਨਗੇ।
ਕਿੰਨੀ ਕੁ ਲੰਮੀ ਲਿਸਟ ਹੈ ਜੀ ਪੀੜਤਾਂ ਦੀ?
ਬਹੁਤ ਲੰਬੀ ਆ ਜੀ। ਮੈਂ ਤੇ ਜੇ ਆ ਕਲਾਨੌਰ ਦੀ ਗੱਲ ਕਰਦੇ ਹੋ ਤੇ ਮੇਰੇ ਖਿਆਲ ਤਿੰਨ ਸੌ ਦੇ ਕਰੀਬ ਤੇ ਕਲਾਨੌਰ ਦੇ ਜਿਹੜੇ ਘਰ ਆ ਤੇ ਉਹ ਕਿਸਾਨ ਜਿਹੜੇ ਉਹ ਪੀੜਤ ਆ, ਜਿਨ੍ਹਾਂ ਦੀ ਜਿਹੜੀ ਆ ਆ ਫਸਲ ਜਿਹੜੀ ਆ ਮੁਕੰਮਲ ਤੌਰ ਦੇ ਉੱਤੇ ਜਿਹੜੀ ਤਬਾਹ ਹੋ ਗਈ ਆ। ਤੇ ਇਹ ਲਿਸਟ ਜਿਹੜੀ ਪੀੜਤਾਂ ਦੀ ਲਿਸਟ ਤੇ ਹਜ਼ਾਰਾਂ ਦੇ ਵਿੱਚ ਆ, ਤੇ ਕਿਉਂਕਿ ਇਲਾਕਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਅਹ, ਪਿੰਡ ਪਿੰਡ ਸਾਡੇ ਜਿਹੜੇ ਤਿੰਨ ਸੌ ਚੌਵੀ ਪਿੰਡ ਸਾਡੇ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਆ, ਤੇ ਤੁਸੀਂ ਅੱਗੇ ਅੰਦਾਜ਼ਾ ਕਰ ਲਓ ਵੀ ਉਹ ਤਕਰੀਬਨ ਤਕਰੀਬਨ ਸਾਰੇ ਸਾਰੇ ਪਿੰਡ ਦੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਜਿਹੜੀ ਆਈ ਆ। ਬਹੁਤ ਸਾਰੇ ਪਿੰਡ ਆ ਜਿਨ੍ਹਾਂ ਦੀ ਪੂਰੀ ਪੂਰੀ ਜ਼ਮੀਨ ਆ, ਕੁਛ ਅੱਧੇ ਨੇ, ਜਿਸ ਤਰ੍ਹਾਂ ਕਲਾਨੌਰ ਦਾ ਜਿਹੜਾ ਅੱਧਾ ਪਾਸਾ ਬਚਿਆ ਤੇ ਅੱਧਾ ਪਾਸਾ ਜਿਹੜਾ ਜਾਂ ਜ਼ਿਆਦਾ ਜ਼ਮੀਨ ਜਿਹੜੀ ਸਾਡੀ, ਅਸੀਂ ਪਿੰਡ ਪਿੰਡ ਦੀਆਂ ਲਿਸਟਾਂ ਸਾਡੇ ਕੋਲ ਨੇ ਤੇ ਸਾਰੇ ਤੋਂ ਨਹੀਂ, ਜਿੱਥੋਂ ਤੱਕ ਪਹੁੰਚ ਕੀਤੀ ਜਾਏਗੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਬਾਹਰੋਂ ਆ ਰਹੇ ਸੱਜਣ ਆ ਉਹਨਾਂ ਨੂੰ ਉਹਨਾਂ ਤੱਕ ਜਿਹੜਾ ਪਹੁੰਚਾਇਆ ਜਾਵੇ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਸਰ, ਜਿਹੜਾ ਕੈਂਪ ਲਗਾਇਆ ਗਿਆ ਇਹਦਾ ਕੀ ਫਾਇਦਾ ਹੋਏਗਾ ਤੇ ਕੀ ਹੈਗਾ?
ਇਹਦਾ ਫਾਇਦਾ ਇਹ ਆ ਵੀ ਅਸੀਂ ਇਲਾਕੇ ਦੇ ਵਿੱਚ, ਮੈਂ ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਲਖਣ ਕਲਾਂ, ਇਹ ਕੈਂਪ ਦੇ ਵਿੱਚ ਇਸ ਕਰਕੇ ਵੀ ਅਸੀਂ ਜਦੋਂ ਪਿੰਡਾਂ ਦੇ ਵਿੱਚ ਦੌਰਾ ਕੀਤਾ ਵਾ ਤੇ ਕਈ ਵਾਰੀ ਜਿਹੜਾ ਜਿਹੜੀ ਰਸਦ ਜਾਂ ਜਿਹੜੀ ਚੀਜ਼ਾਂ ਜਿਹੜੀਆਂ ਨੇ ਸਪਲਾਈ ਹੋ ਰਹੀਆਂ ਨੇ, ਉਹ ਇੱਕੋ ਪਿੰਡ ਦੇ ਵਿੱਚ ਬਾਰ-ਬਾਰ ਜ- ਜਿਹੜੀਆਂ ਨੇ ਹੋ ਰਹੀਆਂ ਨੇ। ਲੋਕਾਂ ਦਾ ਇਹ ਇਤਰਾਜ਼ ਸੀ ਕਿ ਜਿਹੜੇ ਪੀੜਤ ਨੇ ਜਾਂ ਜਿਹੜੇ ਸਹੀ ਬੰਦੇ ਨੇ, ਉਹਨਾਂ ਤੱਕ ਜਿਹੜੀ ਨਾ ਰਾਹਤ ਨਹੀਂ ਪਹੁੰਚਾਈ ਜਾ ਰਹੀ। ਇਸ ਕਰਕੇ ਸੰਯੁਕਤ ਮੋਰਚੇ ਨੇ, ਸਾਡੇ ਪੰਜਾਬ ਪੱਧਰ ਦੇ ਨੇ ਇਹ ਫੈਸਲਾ ਕੀਤਾ, ਡਿਸਟ੍ਰਿਕਟ ਗੁਰਦਾਸਪੁਰ ਨੇ ਵੀ ਇਹ ਫੈਸਲਾ ਕੀਤਾ ਮੀਟਿੰਗ ਕਰਕੇ ਕਿ ਅਸੀਂ ਸੰਯੁਕਤ ਮੋਰਚੇ ਦੇ ਕੈਂਪ ਲਾਵਾਂਗੇ। ਜਿਹੜੀ ਵੀ ਕੋਈ ਸਹਾਇਤਾ ਸਾਨੂੰ ਜਿਹੜਾ ਵੀ ਜਥੇਬੰਦੀਆਂ ਦੇ ਤੌਰ ਤੇ ਸੰਯੁਕਤ ਮੋਰਚੇ ਵੱਲੋਂ ਜਾਂ ਹੋਰ ਕੋਈ ਸਾਥੀ ਜਿਹੜਾ ਨਾ ਕੋਈ ਸਹਾਇਤਾ ਦੇਣ ਦੇਵੇਗਾ, ਅਸੀਂ ਇਹ ਉਹਨਾਂ ਨਾਲ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਬਿਲਕੁਲ ਜਿਹੜੇ ਪੀੜਤ ਹੋਣਗੇ, ਜਿਹੜੇ ਸਹੀ ਜਿਹੜੇ ਨੇ ਇਹਦੇ ਹੱਕਦਾਰ ਹੋਣਗੇ, ਉਹਨਾਂ ਤੱਕ ਉਹਨਾਂ ਤੱਕ ਜਿਹੜੀ ਹੈ ਨਾ ਇਹ ਜਿਹੜੀ ਰਸ- ਜਿਹੜਾ ਸਮਾਨ ਹੈ ਉਹਨਾਂ ਤੱਕ ਤੱਕ ਪਹੁੰਚਾਇਆ ਜਾਏਗਾ, ਤਾਂ ਕਿ ਉਹ ਆਰਥਿਕ ਤੌਰ ਤੇ ਜਿਹੜਾ ਉੱਠ ਸਕਣ। ਕਿਉਂਕਿ ਜਿਸ ਤਰੀਕੇ ਨਾਲ ਇਹ ਮਾਰ ਪਈ ਹੈ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਟੁੱਟ ਗਏ ਨੇ, ਪੈਲੀਆਂ ਬਰਬਾਦ ਹੋ ਗਈਆਂ ਨੇ, ਗੋਭੀ ਦੀ ਫਸਲ ਬਰਬਾਦ ਹੋ ਗਈ ਹੈ, ਝੂ- ਜਿਹੜਾ ਮੁਰਗੀ ਖਾਨਾ ਵਾ ਉਹ ਵੀ ਜਿਹੜਾ ਨਾ ਕਈਆਂ ਦੇ ਬਿਲਕੁਲ ਬਰਬਾਦ ਹੋ ਗਏ ਨੇ, ਕਈਆਂ ਦੇ ਸੂਰ ਪਾਲੇ ਨੇ ਉਹ ਵੀ ਜਿਹੜੇ ਨਾ ਰੁੜ ਗਏ ਨੇ ਕਈਆਂ ਦੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਪੀੜਤ ਲੋਕ ਨੇ ਉਹਨਾਂ ਦੀ ਜਿਹੜੀ ਇਹਨਾਂ ਸਹਾਇਤਾ ਜਿਹੜੀ ਹੈ ਨਾ ਉਹ ਕੀਤੀ ਜਾ ਸਕਦੀ ਹੋਈ, ਉਨੀ ਅਸੀਂ ਕਰਾਂਗੇ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਭਾਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਦਲਜੀਤ ਸਿੰਘ ਤਲਵੰਡੀ ਹੈ, ਮੈਂ ਕਿਰਤੀ ਕਿਸਾਨ ਯੂਨੀਅਨ ਬਲਾਕ ਦਾ ਜਨਰਲ ਸਕੱਤਰ ਹਾਂ।
ਜਿਹੜਾ ਇਹ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਲੋਕਾਂ ਨੂੰ ਜਾਣਕਾਰੀ?
ਇਹ ਜਿਹੜਾ ਕੈਂਪ ਲਗਾਇਆ ਗਿਆ ਏ, ਮੈਂ ਤੇ ਕਹਿੰਦਾ ਕਿ ਜਿਹੜੇ ਗਾਂਹ ਅੱਗੇ ਵੀ ਪੀੜਤ ਨੇ ਉਹ ਵੀ ਸਾਨੂੰ ਦੱਸਣ, ਤੇ ਜਿਹੜੇ ਪਿੱਛੋਂ ਰਾਸ਼ਨ ਆਉਣਾ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਾਂ ਹੋਰ ਕਿਸੇ ਨੇ ਦਾਨ ਦੇਣਾ ਹੈ, ਤੇ ਉਹ ਜਿਹੜਾ ਰਾਸ਼ਨ ਹੈ ਉਹ ਠੀਕ ਜਗ੍ਹਾ ਤੇ ਪਹੁੰਚੇ। ਜਿੰਨਾ ਸਾਨੂੰ ਦੱਸਣਗੇ ਅਸੀਂ ਉਹਨਾਂ ਜਗ੍ਹਾ ਤੇ ਬਿਲਕੁਲ ਠੀਕ ਜਗ੍ਹਾ ਤੇ ਪਹੁੰਚਾਵਾਂਗੇ, ਜਿਨ੍ਹਾਂ ਨਾਲ ਨੁਕਸਾਨ ਹੋਇਆ ਉਹਨਾਂ ਤੱਕ ਹੀ ਰਾਸ਼ਨ ਹੋ ਜਾਏਗਾ। ਜਿਹੜੀ ਦੁਰਵਰਤੋਂ ਹੁੰਦੀ ਹੈ ਉਹ ਜਿਹੜੇ ਆਪਣੇ ਆਪ ਜਾਣਦੇ ਨੇ ਉਹਨਾਂ ਦੇ ਕੋਲੋਂ ਆ, ਜੇ ਅਸੀਂ ਆਖੀਏ ਤੇ ਅਸੀਂ ਕੋਈ ਦੁਰਵਰਤੋਂ ਨਹੀਂ ਅਜੇ ਤੱਕ ਹੋਣ ਦਿੱਤੀ। ਨਾਲ ਇਹੋ ਹੀ ਨਹੀਂ ਕਿ ਇਕੱਲਾ ਰਾਸ਼ਨ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕ ਜਾਂ ਕਿਸੇ ਨੇ ਬੀਜ ਦੇਣੇ ਆ, ਜਾਂ ਕਿਸੇ ਨੇ ਟਰੈਕਟਰ ਵਾਸਤੇ ਤੇਲ ਦੇਣਾ ਹੈ, ਜਾਂ ਕਿਸੇ ਨੂੰ ਹਵਾਈ ਦੇਣੀ ਹੈ ਛੋਟੇ ਜ਼ਿਮੀਂਦਾਰ ਨੂੰ, ਉਹ ਵੀ ਅਸੀਂ ਪੂਰਾ ਨਿਰੀਖਣ ਕੀਤਾ ਕਿ ਜਿਹੜੇ ਘਰ ਛੋਟੇ ਜ਼ਿਮੀਂਦਾਰ ਨੇ ਉਹਨਾਂ ਤੇ ਅਸੀਂ ਬੀਜ ਵੀ, ਉਹਨਾਂ ਤੇ ਅਸੀਂ ਖਾਦ ਵੀ, ਉਹਨਾਂ ਤੇ ਅਸੀਂ ਡੀਜ਼ਲ ਵੀ ਪਹੁੰਚਾਵਾਂਗੇ ਜੋ ਸਾਨੂੰ ਪਿੱਛੋਂ ਆਏਗਾ। ਨਹੀਂ ਜੀ, ਸਰਕਾਰ ਤੇ ਕੰਡਿਆਂ ਤੋਂ ਐਵੇਂ ਧੂਰੀ ਏ, ਸਰਕਾਰ ਨੇ ਕੀ ਦੇਣਾ? ਸਰਕਾਰ ਹੁਣ ਵੀ ਕਹਿ ਰਹੇ ਨੇ ਕਿ ਜਿਹੜਾ ਸੌ ਪਰਸੈਂਟ ਹੈ, ਸੌ ਪਰਸੈਂਟ ਵਿੱਚੋਂ ਤੇ ਕਿਸੇ ਨੂੰ ਲਿਖ ਹੀ ਨਹੀਂ ਰਹੀ। ਤਕਰੀਬਨ ਲੋਕਾਂ ਦਾ ਸੌ ਪਰਸੈਂਟ ਜਿਹੜਾ ਥੱਲੇ ਕਿਰਨ ਦੇ ਲਾਗੇ ਲਾਗੇ ਆ, ਸੌ ਪਰਸੈਂਟ ਲੋਕਾਂ ਦਾ ਨੁਕਸਾਨ ਹੋਇਆ ਹੈ। ਪਰ ਜਿਹੜੀ ਸਰਕਾਰ ਇਹ ਸੌ ਪਰਸੈਂਟ ਨਹੀਂ ਲਿਖ ਰਹੀ। ਸੌ ਪਰਸੈਂਟ ਇਹਨਾਂ ਕਦੋਂ ਲਿਖਣਾ ਹੈ? ਪੰਤਾਲੀ ਦਿਨ ਠਹਿਰ ਕੇ ਤੇ ਵੈਸੇ ਹੀ ਓਨਾ ਚਿਰ ਨੂੰ ਲੋਕਾਂ ਕਣਕਾਂ ਬੀਜਣ ਲੱਗ ਪੈਣਾ। ਇਹਨਾਂ ਕਹਿਣਾ ਕਿ ਅਸੀਂ ਅਜੇ ਨਿਰੀਖਣ ਕਰਨਾ ਹੈ, ਪੜਤਾਲ ਕਰਨੀ ਹੈ, ਓਨਾ ਚਿਰ ਨੂੰ ਮਿੱਟੀ ਪੈ ਜਾਣੀ ਉਹਦੇ ਤੇ। ਇਹਨਾਂ ਸਰਕਾਰਾਂ ਨੇ ਸਾਨੂੰ ਕੀ ਦੇਣਾ?